ਪੰਜਾਬ ਦੇ ਵਿੱਚ ਆਗਾਮੀ ਚੋਣਾਂ ਦੇ ਮੱਦੇਨਜ਼ਰ ਪੁਲਿਸ ਵੱਲੋਂ ਆਪਰੇਸ਼ਨ ਕਾਸੋ ਸੂਬੇ ਭਰ ਦੇ ਵਿੱਚ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਪਬਲਿਕ ਥਾਵਾਂ ਤੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ। ਅੱਜ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੇ ਸੀਨੀਅਰ ਪੁਲਿਸ ਅਫਸਰਾਂ ਦੀ ਅਗਵਾਈ ਦੇ ਵਿੱਚ ਇਹ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਦੌਰਾਨ ਸਟੇਸ਼ਨ ਤੇ ਖੜੇ ਮੋਟਰਸਾਈਕਲ ਤੇ ਹੋਰ ਵਾਹਨਾਂ ਦੀ ਚੈਕਿੰਗ ਵੀ ਕੀਤੀ ਗਈ ਹੈ। ਨਾਲ ਹੀ ਯਾਤਰੀਆਂ ਦੇ ਬੈਗਾਂ ਦੀ ਵੀ ਪੂਰੀ ਚੈਕਿੰਗ ਕੀਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦੀ ਅਣਮਨੁੱਖੀ ਘਟਨਾ ਨੂੰ ਅੰਜਾਮ ਨਾ ਦਿੱਤਾ ਜਾਵੇ। ਇਸ ਦੇ ਨਾਲ ਹੀ ਰੂਟੀਨ ਚੈਕਿੰਗ ਵੀ ਲਗਾਤਾਰ ਚੱਲ ਰਹੀ ਹੈ। ਆਉਣ ਵਾਲੀ ਆਗਾਮੀ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸੇ ਵੀ ਤਰ੍ਹਾਂ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਜਿਸ ਕਰਕੇ ਇਹ ਆਪਰੇਸ਼ਨ ਕਾਸੋ ਚਲਾਇਆ ਜਾ ਰਿਹਾ ਹੈ। ਇਸੇ ਦੇ ਦੌਰਾਨ ਗੱਲਬਾਤ ਕਰਦਿਆਂ ਵੱਡੇ ਅਫਸਰਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਦਾ ਕਹਿਣਾ ਸੀ ਕਿ ਇਹ ਸਰਚ ਆਪਰੇਸ਼ਨ ਪੁਲਿਸ ਦੇ ਵੱਲੋਂ ਚਲਾਇਆ ਗਿਆ ਤੇ ਲਗਾਤਾਰ ਸ਼ੱਕੀ ਕਿਸੇ ਵੀ ਚੀਜ਼ ਦੇ, ਚਾਹੇ ਉਹ ਕੋਈ ਪੈਕਿੰਗ ਹੋਵੇ ਜਾਂ ਕੋਈ ਲਿਫਾਫਾ ਹੋਵੇ ਜਾਂ ਫਿਰ ਕੋਈ ਬੈਗ ਹੋਵੇ, ਹਰ ਇੱਕ ਚੀਜ਼ ਦੀ ਪੂਰੀ ਮੁਸ਼ਤੈਦੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਤੇ ਫਿਲਹਾਲ ਉਹਨਾਂ ਨੂੰ ਇੱਥੇ ਕੁਝ ਬਰਾਮਦ ਨਹੀਂ ਹੋਇਆ, ਪਰ ਲਗਾਤਾਰ ਨਜ਼ਰ ਰੱਖੀ ਜਾਵੇਗੀ। ਇਸੇ ਦੌਰਾਨ ਗੱਲਬਾਤ ਕਰਦੇ ਹਾਂ, ਕੁਝ ਪੁਲਿਸ ਅਫਸਰਾਂ ਦੀ ਗੱਲ ਸਾਹਮਣੇ ਆਈ ਹੈ, ਇੱਕ ਵਾਰ ਤੁਸੀਂ ਉਹ ਸੁਣੋ।
ਅੱਜ ਦਾ ਜਿਹੜਾ ਕੈਸੋ ਆਪਰੇਸ਼ਨ ਆ, ਇਹ ਸਾਰੇ ਆਲ ਪੰਜਾਬ ਦੇ ਵਿੱਚ ਲਾਂਚ ਕੀਤਾ ਗਿਆ ਆ।
ਠੀਕ ਹੈ।
ਇਹ ਜਿਹੜਾ ਆਪਰੇਸ਼ਨ ਖਾਸ ਕਰਕੇ ਆ ਰਹੀਆਂ ਇਲੈਕਸ਼ਨਾਂ ਤਾਂ ਜਿਹੜੇ ਲਾਅ ਐਂਡ ਆਰਡਰ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਰੇਲਵੇ ਸਟੇਸ਼ਨਾਂ ਦੀ ਚੈਕਿੰਗ ਕਰਾਈ ਜਾ ਰਹੀ ਹੈ, ਜਿਨ੍ਹਾਂ ਦੇ ਵਿੱਚ ਸ਼ੱਕੀ ਮੋਟਰਸਾਈਕਲ, ਸ਼ੱਕੀ ਵਹੀਕਲ ਤੇ ਟ੍ਰੇਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਬਾਹਰੋਂ ਕੋਈ ਗਲਤ ਆਦਮੀ ਜਿਹੜਾ ਇੱਥੇ ਆਣ ਕੇ ਕੋਈ ਕ੍ਰਾਈਮ ਨਾ ਕਰ ਸਕੇ।
ਹੂੰ ਹੂੰ ਹੂੰ। ਸਰ, ਇਹ ਜਿਹੜੀ ਚੈਕਿੰਗ ਚੱਲ ਰਹੀ ਹੈ, ਕੋਈ ਕੋਈ ਚੀਜ਼ ਕੋਈ ਬਰਾਮਦਗੀ ਹੋਈ ਹੈ ਕਿਸੇ ਕੋਲੋਂ ਜਾਂ ਕੁਛ ਇੱਧਰ ਕੋਈ ਬੰਦਾ ਫੜਿਆ ਗਿਆ ਕੋਈ?
ਨਹੀਂ, ਅਜੇ ਨਹੀਂ, ਅਜੇ ਚੱਲ ਰਹੀ ਹੈ ਸਾਡੀ। ਅਗਰ ਜੇ ਹੋਈ ਤੇ ਜ਼ਰੂਰ ਦੱਸਿਆ ਜਾਏਗਾ ਤੁਹਾਨੂੰ।
ਤੇ ਸਰ, ਕਿੰਨੀ ਚਿਰ ਤੱਕ ਇਹ ਮਤਲਬ ਕਿ ਚੱਲਦੀ ਰਹਿਣੀ ਹੈ? ਡੇਲੀ ਡੇਲੀ ਚੈਕਿੰਗ ਹੈ ਸਰ ਇਹ ਕਾਸੋ ਜਿਹੜੀ ਚੱਲ ਰਹੀ ਹੈ?
ਨਹੀਂ, ਫਿਲਹਾਲ ਕੈਸੋ ਤੇ ਅੱਜ ਦਾ ਹੀ ਆ, ਲੇਕਿਨ ਇਲੈਕਸ਼ਨਾਂ ਨੂੰ ਮੁੱਖ ਰੱਖਦਿਆਂ, ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਚੱਲਦਾ ਹੀ ਰਹੇਗਾ ਹੁਣ।
ਅੱਛਾ ਸਰ, ਇੱਕ ਨਾ ਉਹ ਕਹਿੰਦੇ ਜੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਹੈਗੇ ਅੰਮ੍ਰਿਤਸਰ ਵਾਲੇ, ਉਹਨਾਂ ਨੇ ਟ੍ਰੇਨ ਰੋਕਣੀ, ਤੇ ਇੱਥੇ ਕੋਈ ਇੱਦਾਂ ਦੀ ਗੱਲਬਾਤ ਹੋਈ ਕੋਈ ਜਿਹੜੇ?
ਨਹੀਂ, ਮੇਰੀ ਨੌਲੇਜ 'ਚ ਨਹੀਂ ਅਜੇ ਤੱਕ ਇਸ ਤਰ੍ਹਾਂ ਦੀ ਕੋਈ ਗੱਲਬਾਤ ਜੀ।
ਅੱਛਾ ਜੀ,
ਸਰ, ਕਿੰਨੀ ਫੋਰਸ ਲਗਾਈ ਗਈ ਹੈ ਹੁਣ ਇੱਥੇ ਚੈਕਿੰਗ ਲਈ?
ਇੱਥੇ ਤਕਰੀਬਨ ਕਿੰਨੇ ਕੁ ਆਪਣੇ ਹੈ 80-90 ਦੇ ਕਰੀਬ ਬੰਦੇ ਲਗਾਏ ਗਏ ਆ ਜੀ ਟੋਟਲ। ਨਾਲੇ GRPF, RPF ਸਾਡੇ ਨਾਲ ਹੈ ਤੇ SHO ਕੋਤਵਾਲੀ ਨੇ, ACP madam ਨੇ ਤੇ ਮੇਰੀ ਸੁਪਰਵਿਜ਼ਨ ਲੱਗੀ ਹੈ ਤੇ ਇਹ ਚੈੱਕ ਕਰਾ ਰਹੇ ਆ।
ਠੀਕ ਹੈ ਸਰ, thank you.